ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੇ ਲਈ ਸੰਗਰੂਰ ਲੋਕ ਸਭਾ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਸੁਖਪਾਲ ਸਿੰਘ ਖਹਿਰਾ ਦੇ ਸੰਗਰੂਰ ਲੋਕ ਸਭਾ ਸੀਟ ਤੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਸੰਗਰੂਰ ਵਿੱਚ ਖੁਸ਼ੀ ਦਾ ਮਾਹੌਲ ਹੈ। ਕਾਂਗਰਸੀ ਵਰਕਰ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹਨ ਅਤੇ ਜਸ਼ਨ ਮਨਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਕਾਂਗਰਸ ਦਾ ਨਿਧੜਕ ਲੀਡਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਉਮੀਦਵਾਰ ਬਣਾਇਆ ਗਿਆ ਹੈ ਅਤੇ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਸੰਗਰੂਰ ਦੀ ਆਵਾਜ਼ ਸੁਖਪਾਲ ਸਿੰਘ ਖਹਿਰਾ ਲੋਕ ਸਭਾ ਵਿੱਚ ਬੁਲੰਦ ਕਰੇਗਾ ਅਤੇ ਪੰਜਾਬ ਦੇ ਮਸਲੇ ਲੋਕ ਸਭਾ ਵਿੱਚ ਉਠਾਏਗਾ। ਉਹਨਾਂ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਦਾ ਕੋਈ ਮੁਕਾਬਲਾ ਨਹੀਂ ਹੈ ਅਤੇ ਉਹ ਵੱਡੇ ਫਰਕ ਦੇ ਨਾਲ ਸੰਗਰੂਰ ਲੋਕ ਸਭਾ ਸੀਟ ਜਿੱਤਣਗੇ।
ਸਿੰਘ ਧੀਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਕਾਂਗਰਸ ਪਾਰਟੀ ਜਿੰਦਾਬਾਦ, ਯੂਥ ਕਾਂਗਰਸ ਜਿੰਦਾਬਾਦ, ਯੂਥ ਕਾਂਗਰਸ ਜਿੰਦਾਬਾਦ। ਸਰਦਾਰ ਜਸਵਿੰਦਰ ਸਿੰਘ ਧੀਮਾਨ ਜਿੰਦਾਬਾਦ।
ਲੱਡੂ ਵੰਡੇ ਗਏ ਨੇ ਵੀ ਸਾਨੂੰ ਖਹਿਰਾ ਜੀ ਨੂੰ ਟਿਕਟ ਮਿਲ ਗਈ, ਸਾਨੂੰ ਬਹੁਤ ਖੁਸ਼ੀ ਹੈ। ਧੀਮਾਨ ਦੇ ਦਫ਼ਤਰ 'ਚ ਅਸੀਂ ਲੱਡੂ ਵੰਡੇ ਨੇਗੇ, ਅਸੀਂ ਸਾਰੇ ਇਹਦੇ ਨਾਲ ਆ। ਸਾਨੂੰ ਇਹ ਬਹੁਤ ਖੁਸ਼ੀ ਆ ਸਾਡਾ।
ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਨੂੰ ਪਾਰਟੀ ਲੱਗਦੀ ਹੈਗੀ ਕਾਂਗਰਸ ਪਾਰਟੀ ਜਿੰਦਾਬਾਦ।
ਭਗਵੰਤ ਮਾਨ ਨਹੀਂ ਵਧੀਆ ਲੱਗਦਾ?
ਭਗਵਾਨ ਸਾਨੂੰ ਜਾਂ- ਜੇ ਸਾਡੇ ਕੋਈ ਕੰਮ ਆਵੇ, ਸਾਨੂੰ ਉਹ ਪਾਰਟੀ ਵਧੀਆ ਲੱਗਦੀ ਹੈ।
ਬਹੁਤ ਮਾਤਾ ਤਾਂ ਕਹਿੰਦੀ, ਕਹਿੰਦੇ ਬਿੱਲ ਮਾਫ ਕਰਤੇ, ਕਹਿੰਦੇ ਸਾਨੂੰ ਹਜ਼ਾਰ ਹਜ਼ਾਰ ਵੀ ਮਿਲ ਗਿਆ।
ਉਹ ਤਾਂ-
ਅਸੀਂ ਭਗਵੰਤ ਮਾਨ ਤੋਂ ਕੀ ਲੈਣਾ?
ਮਾਤਾ, ਇੱਕ ਮਿੰਟ, ਹਾਂਜੀ।
ਉਹ ਤਾਂ ਸਾਡੇ ਪਹਿਲਾਂ ਵੀ ਬਿੱਲ ਮਾਫ ਤੇ ਤਿੰਨ ਸੌ ਯੂਨਿਟ ਸਾਡੀ ਪਹਿਲਾਂ ਵੀ ਮਾਫ ਤੀ। ਸਾਡਾ ਸਾਨੂੰ ਪੰਦਰਾਂ ਸੌ ਰੁਪਇਆ ਪਹਿਲਾਂ ਵੀ ਮਿਲਦਾ ਸੀ, ਸਾਨੂੰ ਪੰਦਰਾਂ ਸੌ ਹੁਣ ਵੀ ਮਿਲਦਾ ਪੈਨਸ਼ਨ 'ਚ। ਸਾਨੂੰ ਜਿਹੜੀ ਚੀਜ਼ ਮਿਲਦੀ ਆ, ਸਾਡਾ ਜਿਹੜਾ ਕੋਈ ਕੰਮ ਹੈ, ਅੜਿੱਕਾ ਹੈ, ਸਾਡਾ ਬਿੱਟੂ ਪ੍ਰਧਾਨ ਹੈਗਾ ਸਾਡੇ ਲਈ ਵੀ, ਸਾਨੂੰ ਹੋਰ ਪਾਸੇ ਕਿਸੇ ਦੀ
ਹਜ਼ਾਰ ਹਜ਼ਾਰ ਰੁਪਏ ਭਗਵੰਤ ਮਾਨ ਵਾਲਾ ਆਇਆ ਨਹੀਂ ਤੁਹਾਨੂੰ ਜੀ?
ਨਾ ਜੀ।
ਕੀ ਕਹਿਣਾ ਚਾਹੁੰਦੇ ਹੋ ਉਸ ਗੱਲ ਨੂੰ ਜਿਹੜਾ ਤੁਹਾਨੂੰ ਜਿਹੜਾ ਵਾਅਦਾ ਕਰਿਆ ਸੀਗਾ ਭਗਵੰਤ ਮਾਨ ਨੇ?
ਵਾਅਦਾ ਤਾਂ ਉਹ ਟਾਈਮ ਤੇ ਦੱਸਾਂਗੇ, ਹੁਣ ਗਾਹਾਂ ਮੂਹਰੇ ਇਲੈਕਸ਼ਨ ਆਉਂਦੇ ਨੇ, ਕੋਈ ਤਾਂ ਆਊਗਾ ਸਾਡੇ ਸਾਹਮਣੇ।
ਅਸੀਂ ਅੱਜ ਦਿੜਬਾ ਕਾਂਗਰਸ ਵੱਲੋਂ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਇਮਾਨਦਾਰ ਤੇ ਇੱਕ ਨਿਧੜਕ ਜਰਨੈਲ, ਜੋ ਕਿ ਪੰਜਾਬ ਦਾ ਨਿਧੜਕ ਜਰਨੈਲ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹ ਅੱਜ ਕਾਂਗਰਸ ਪਾਰਟੀ ਨੇ ਲੋਕ ਸਭਾ ਹਲਕੇ ਸੰਗਰੂਰ ਤੋਂ ਕੈਂਡੀਡੇਟ ਐਲਾਨਿਆ। ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ ਸਮੂਹ ਟੀਮ ਵੱਲੋਂ, ਧੀਮਾਨ ਸਾਹਿਬ ਦੀ ਜਿਹੜੀ ਸਮੁੱਚੀ ਟੀਮ ਹੈ ਉਹਦੇ ਵੱਲੋਂ ਅਸੀਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਦੇ ਹਾਂ।
ਆਹ ਕਿਸ ਤਰ੍ਹਾਂ ਦੇ ਦਿਓ, ਕਿਸ ਤਰ੍ਹਾਂ ਦਾ ਜੋਸ਼ ਹੈ ਜਿਹੜਾ ਕਾਂਗਰਸ ਦੇ ਵਿੱਚ ਇਸ ਟਾਈਮ ਪਾਇਆ ਜਾ ਰਿਹਾ?
ਜੋਸ਼ ਤਾਂ ਜੀ ਪੱਤਰਕਾਰ ਸਾਹਿਬ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਪਿੰਡਾਂ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਪ੍ਰਤੀ ਬਹੁਤ ਜਿਹੜੀ ਲੀਡ ਦੇ ਨਾਲ ਕਾਂਗਰਸ ਪਾਰਟੀ ਹੈ ਜਿਹੜੀ ਅੱਜ ਪੰਜਾਬ ਦੇ ਵਿੱਚੋਂ ਲੀਡ ਲਊਗੀ। ਸੋ ਅਸੀਂ ਸਾਰੇ ਅੱਜ ਕਾਂਗਰਸੀ, ਜਿੰਨੇ ਵੀ ਕਾਂਗਰਸੀ ਧੀਮਾਨ ਪਰਿਵਾਰ ਨਾਲ ਰਿਲੇਟਡ ਨੇ, ਸਾਰੇ ਇੱਥੇ ਪਹੁੰਚੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਵੱਡੀ ਖੁਸ਼ੀ ਜ਼ਾਹਰ ਕਰਦੇ ਹਾਂ, ਅੱਜ ਅਸੀਂ ਕਾਂਗਰਸ ਪਾਰਟੀ ਦੇ ਝੰਡੇ ਹੇਠ ਸਾਰੇ ਇਕਜੁੱਟ ਹੋ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਜਿੱਤ ਯਕੀਨੀ ਬਣਾਵਾਂਗੇ। ਪੈਰਾਸ਼ੂਟ ਰਾਹੀਂ ਉਮੀਦਵਾਰ ਉਹ ਹੁੰਦਾ ਜੀ ਜਿਹੜਾ ਕੋਈ ਕਿਤੋਂ ਜਿਹਦਾ ਨਾਮ ਨਾ ਹੋਵੇ। ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਪੂਰੇ ਪੰਜਾਬ ਦੇ ਵਿੱਚ ਨਾਂ ਹੈ। ਇਹ ਕੋਈ ਪੈਰਾਸ਼ੂਟ ਨਹੀਂ, ਇਹ ਪੁਰਾਣੇ ਕਾਂਗਰਸੀ ਨੇ। ਇਹ ਧੀਮਾਨ ਸਾਹਿਬ ਧੀਮਾਨ ਸਾਹਿਬ ਦੇ ਜਿੰਨੇ ਵੀ ਜਿੰਨੇ ਸਾਥੀ ਨੇ, ਅਸੀਂ ਕੋਈ ਪੈਰਾਸ਼ੂਟ ਨਹੀਂ ਕਹਿੰਦੇ, ਕੋਈ ਵੀ ਕਾਂਗਰਸੀ ਨਹੀਂ ਕਹੂਗਾ।
ਕਾਂਗਰਸ ਜਿੰਦਾਬਾਦ।
ਜਿਹੜੇ ਜਿਹੜੇ ਦੱਲੇ ਲੋਕ ਹੁੰਦੇ ਨੇ, ਉਹ ਇਕਜੁੱਟ ਹੁੰਦੇ ਉਹ ਨਹੀਂ ਹੁੰਦੇ ਹੁੰਦੇ ਉਹ ਕਹਿੰਦੇ ਨੇ ਪੈਰਾਸ਼ੂਟ ਹੈ ਫਲਾਣਾ, ਕੋਈ ਪੈਰਾਸ਼ੂਟ ਨਹੀਂ। ਬਿਲਕੁਲ ਸਰਦਾਰ ਜਸਵਿੰਦਰ ਸਿੰਘ ਧੀਮਾਨ ਹਲਕਾ ਸੁਨਾਮ ਤੋਂ ਜੋ ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੀ, ਉਹ ਸੇਵਾ ਕਰ ਰਹੇ ਨੇ। ਸਾਰਾ ਧੀਮਾਨ ਪਰਿਵਾਰ ਇਕਜੁੱਟ ਹੋ ਕੇ ਜਸਵਿੰਦਰ ਸਿੰਘ ਧੀਮਾਨ ਦੇ ਨਾਲ ਸਾਰੇ ਹੈਲਪ ਕਰਨਗੇ। ਹਲੇ ਮੀਟਿੰਗ ਹੋਣੀ ਹੈ ਇੱਕ ਦੋ ਦਿਨਾਂ ਦੇ ਵਿੱਚ, ਹਲੇ ਤਾਂ ਰਾਤ ਟਿਕਟ ਅਨਾਉਂਸ ਹੋਈ ਹੈ ਤੇ ਅੱਜ ਉਹ ਮੱਥਾ ਮੁੱਥਾ ਟੇਕਣਗੇ ਤੇ ਇੱਕ ਦੋ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਤੁਹਾਨੂੰ ਜਲਦੀ ਦੇਵਾਂਗੇ। ਕੁੱਲ ਯੂਥ ਸਾਰਾ ਨਾਲ ਚੱਲੂਗਾ ਜੀ, ਕਿਉਂਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਦਾਅਵਿਆਂ ਤੋਂ ਲੋਕ ਅੱਕੇ ਹੋਏ ਨੇ। ਹੁਣ ਪਿੰਡਾਂ ਦੇ ਵਿੱਚ ਦੇਖਿਓ ਤੁਸੀਂ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਕਿਵੇਂ ਰੋੜੇ ਪੈਂਦੇ ਆ।
ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਸਾਡੇ ਸਰਪੰਚ ਸਾਹਿਬਾਨ, ਪਿੰਡਾਂ ਦੇ ਵਿੱਚੋਂ ਵਰਕਰ ਸਾਹਿਬਾਨ, ਕਾਂਗਰਸ ਦੀ ਰੀੜ੍ਹ ਦੀ ਹੱਡੀ, ਅੱਜ ਸਾਰੀ ਕਰੀਮ ਇੱਥੇ ਅਸੀਂ ਸਾਰਿਆਂ ਨੇ ਇਕੱਠਾ ਹੋ ਕੇ ਖੁਸ਼ੀ ਖੁਸ਼ੀ ਜ਼ਾਹਿਰ ਕੀਤੀ ਹੈ, ਲੱਡੂ ਵੰਡੇ ਨੇ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ, ਕਿਉਂਕਿ ਸਾਨੂੰ ਅੱਜ ਇੰਨੀ ਖੁਸ਼ੀ ਇੰਨੀ ਹੈ ਵੀ ਜਿਹੜਾ ਸੁਖਪਾਲ ਸਿੰਘ ਖਹਿਰਾ ਇੱਕ ਇਮਾਨਦਾਰ, ਦਿਲ ਧੜਕ, ਪੂਰਾ ਲੜਾਈ ਲੜਨ ਵਾਲਾ ਲੀਡਰ ਅੱਜ ਸਾਨੂੰ ਸੰਗਰੂਰ ਜ਼ਿਲ੍ਹੇ ਨੂੰ ਦਿੱਤਾ ਹੈ। ਸਾਡੇ ਸੰਗਰੂਰ ਜ਼ਿਲ੍ਹੇ ਦੇ ਕਰਮ ਖੋਲ੍ਹਤੇ। ਗੁੱਟਬੰਦੀ ਉਹ ਕਰ ਦਿੰਦੇ ਜਿਹਨਾਂ ਨਾਲ ਕਰਨੀ ਹੁੰਦੀ ਹੈ, ਸਾਡੀ ਕੋਈ ਗੁੱਟਬੰਦੀ ਨਹੀਂ। ਸਰਦਾਰ ਜਸਵਿੰਦਰ ਸਿੰਘ ਧੀਮਾਨ ਜੀ ਸੁਨਾਮ ਤੋਂ ਹਲਕਾ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਜ ਇਕੱਠ ਰੱਖਿਆ ਹੈ। ਇਕੱਠ ਕਰਕੇ ਅਸੀਂ ਨੇ ਅੱਜ ਲੱਡੂ ਵੰਡੇ ਨੇ, ਸਾਨੂੰ ਬਹੁਤ ਵੱਡੀ ਖੁਸ਼ੀ ਹੈ। ਬੇਸਿਕ ਕਿਹਦੇ ਨਾਲ ਮੁਕਾਬਲਾ ਹੈ? ਜਿਹਦਾ ਕੋਈ ਹੋਰ ਕੈਂਡੀਡੇਟ ਹੁੰਦਾ ਫਿਰ ਤਾਂ ਅਸੀਂ ਕਹਿੰਦੇ ਵੀ ਕਿਹਦੇ ਨਾਲ। ਖਹਿਰੇ ਦਾ ਕਿਸੇ ਨਾਲ ਮੁਕਾਬਲਾ ਨਹੀਂ, ਖਹਿਰਾ ਤਾਂ ਸੌ ਪਰਸੈਂਟ ਦਾ ਸੌ ਪਰਸੈਂਟ ਹੀ ਹੈ। ਨਹੀਂ, ਉਹ ਸਿਮਰ ਸਿੰਘ ਮਾਨ ਦਾ ਚਲੋ ਵਿਚਾਰਾ ਬੁੜ੍ਹਾ ਹੋ ਗਿਆ, ਘੱਟ ਬੋਲਣ ਜਾਣਦਾ ਹੈ। ਅੱਜ ਕੱਲ੍ਹ ਜਿਹੜੀ ਲੋੜ ਹੈ, ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਬੋਲਣ ਦੀ ਲੋੜ ਹੈ। ਅਸੀਂ ਮੁੱਦਿਆਂ ਪਿੱਛੇ ਜਦੋਂ ਸਾਨੂੰ ਬੋਲੇ ਨਹੀਂ ਜਾਂਦਾ ਤਾਂ ਮੁੱਦਿਆਂ ਪਿੱਛੇ ਕੀ ਲੜਾਂਗੇ? ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਲੜਾਈ ਲੜਦਾ ਰਿਹਾ, ਹੁਣ ਵੀ ਲੜਾਈ ਲੜੂ, ਐਮਪੀ ਬਣ ਕੇ ਵੀ ਲੜਾਈ ਲੜੂਗਾ। ਉਹ ਭੁਲੇਖਾ ਹੈ ਜਿਹੜੇ ਉਹੀ ਕਹਿੰਦੇ ਨੇ ਜਿਹਨਾਂ ਤੋਂ ਕੰਮ ਨਹੀਂ ਹੁੰਦਾ, ਕਿਉਂਕਿ ਸਾਡੇ ਧੀਮਾਨ ਸਾਹਿਬ ਨੇ, ਅਹ ਸਰਦਾਰ ਸਰਜੀਤ ਸਿੰਘ ਧੀਮਾਨ ਸਾਹਿਬ ਪੂਰੇ ਟੌਪ ਦੇ ਕੰਮ ਕਰਦੇ ਨੇ, ਪੂਰੇ ਚੋਟੀ ਦੇ ਤਿੰਨ ਵਾਰੀ ਐਮਐਲਏ ਬਣੇ ਹੋਏ ਨੇ, ਪੂਰੇ ਕੰਮ ਕਰੇ ਨੇ, ਪੂਰੀਆਂ ਅਹ ਪਾਰਟੀ ਪਿੱਛੇ, ਲੋਕਾਂ ਵਾਸਤੇ, ਸਮਾਜ ਪਿੱਛੇ ਉਹਨਾਂ ਨੇ ਪੂਰੀਆਂ ਲੜਾਈਆਂ ਲੜੀਆਂ ਨੇ। ਤਾਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਐਮਸੀ ਇਲੈਕਸ਼ਨ ਦੀ ਉਦੋਂ ਕਿੱਥੇ ਤੇ ਕਾਂਗਰਸੀ, ਜਦੋਂ ਰਜੈਬ ਪੈਟਰੋਲ ਲੜਿਆ ਸੀ ਉਦੋਂ ਕਿੱਥੇ ਤੇ ਬੰਦੇ ਉਹ? ਅਸੀਂ ਪੋਲਿੰਗ ਮੈਂ ਲਾਇਆ, ਖੁਦ ਲਾਇਆ, ਪ੍ਰਗਟ ਸਿੰਘ ਨੇ, ਸਾਰੇ ਸਾਰੇ ਐਮਸੀ ਜਿਹੜੇ ਕਾਂਗਰਸੀ ਵਰਕਰ ਖੜੇ ਨੇ, ਅਸੀਂ ਨੇ ਪੋਲਿੰਗ ਲਾਇਆ, ਉਦੋਂ ਕਿੱਥੇ ਤੇ ਵੀ ਉਹ? ਉਹਨਾਂ ਨੂੰ ਪੁੱਛੋ ਵੀ ਤੁਸੀਂ ਉਦੋਂ ਕਿੱਥੇ, ਸਾਡੇ ਐਮਸੀ ਇਲੈਕਸ਼ਨ ਵੇਲੇ ਕਿੱਥੇ ਤੇ ਔਰ ਜੈ ਪੈਟਰੋਲ ਦੀ ਇਲੈਕਸ਼ਨ ਵੇਲੇ ਕਿੱਥੇ ਤੇ?
ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਕਾਂਗਰਸ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਸਾਨੂੰ ਬਹੁਤ ਵਧੀਆ ਅ, ਜੋ ਪੰਜਾਬ ਦਾ ਧੜਕ ਜਰਨੈਲ ਹੈ ਤੇ ਬਹੁਤ ਵਧੀਆ ਲੀਡਰ ਹੈ, ਸੱਚਾ ਤੇ ਸੁੱਚਾ ਇਮਾਨਦਾਰ ਲੀਡਰ ਹੈ, ਉਹ ਸਾਨੂੰ ਸੰਗਰੂਰ ਹਲਕੇ ਤੋਂ ਕੈਂਡੀਡੇਟ ਦਿੱਤਾ ਹੈ। ਅਸੀਂ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।